ਜਦੋਂ ਚਮਕੌਰ ਦੀ ਗੜੀ ਦੇ ਵਿੱਚ ਗੁਰਮੁਖੋ ਘਮਸਾਣ ਦਾ ਜੰਗ ਹੋਇਆ,
ਦਾ ਜੰਗ ਹੋਇਆ,
ਅਨੇਕ ਸਿੰਘ ਜੂਝਦੇ ਹੋਏ ਸ਼ਹੀਦੀਆਂ ਪਾ ਗਏ।
ਸ਼ਹੀਦੀਆਂ ਪਾ ਗਏ।
ਸਤਿਗੁਰ ਜਦੋਂ ਮੈਦਾਨੇ ਜੰਗ ਦੇ ਵਿੱਚੋਂ ਲੰਘਦੇ ਹਨ, ਸਿੱਖਾਂ ਨੂੰ ਵੇਖਦੇ ਹਨ, ਕਈ ਸਿੰਘਾਂ ਦੇ ਕੇਸ ਖੁੱਲੇ ਸਨ।
ਕੇਸ ਖੁੱਲੇ ਸਨ।
ਸਤਿਗੁਰਾਂ ਨੇ ਮੈਦਾਨੇ ਜੰਗ ਤੋਂ ਬਾਹਰ ਜੋੜੇ ਉਤਾਰ ਦਿੱਤੇ। ਭਾਈ ਦਇਆ ਸਿੰਘ ਜੀ ਨੇ ਸਤਿਗੁਰਾਂ ਨੂੰ ਬੇਨਤੀ ਕੀਤੀ, ਗਰੀਬ ਨਿਵਾਜ,
ਗਰੀਬ ਨਿਵਾਜ,
ਰਾਸਤੇ ਦੇ ਵਿੱਚ ਸ਼ਸਤਰ ਹਨ, ਕੰਡੇ ਰੋੜੇ ਹਨ, ਆਪ ਜੀ ਦੇ ਪੈਰ ਵਿੱਚ ਚੁੱਭ ਜਾਣਗੇ, ਆਪ ਜੋੜੇ ਪਾ ਲਓ ਸੱਚੇ ਪਾਤਸ਼ਾਹ, ਵੀ ਰਸਤਾ ਬਹੁਤ ਔਖਾ ਹੈ, ਵਿਖਮ ਹੈ ਰਸਤਾ।
ਚੁੱਭ ਜਾਣਗੇ। ਸੱਚੇ ਪਾਤਸ਼ਾਹ ਵੀ ਹੁਕਮ ਹੈ ਰਸਤਾ।
ਦਸ਼ਮੇਸ਼ ਪਿਤਾ guru gobind singh ji ਮਹਾਰਾਜ ਭਾਈ ਦਇਆ ਸਿੰਘ ਜੀ ਨੂੰ ਕਹਿਣ ਲੱਗੇ, ਦਇਆ ਸਿੰਘਾ,
ਦਸ਼ਮੇਸ਼ ਪਿਤਾ ਭਾਈ ਦਇਆ ਸਿੰਘ, ਦਇਆ ਸਿੰਘਾ,
ਅਨੇਕ ਸਿੰਘ ਸ਼ਹੀਦੀਆਂ ਪਾ ਗਏ, ਮੈਦਾਨੇ ਜੰਗ ਦੇ ਵਿੱਚ ਉਹਨਾਂ ਦੇ ਪਾਵਨ ਸਰੀਰ ਪਏ ਹਨ,
ਦੇ ਵਿੱਚ ਸਰੀਰ ਪਏ ਹਨ,
ਕਈਆਂ ਦੇ ਕੇਸ ਖੁੱਲੇ ਹਨ, ਕਿਤੇ ਮੇਰੇ ਚਰਨ ਉਹਨਾਂ ਦੇ ਕੇਸਾਂ ਤੇ ਨਾ ਪੈ ਜਾਣ।
ਤੇ ਨਾ ਪੈ ਜਾਣ।
ਐਡਾ ਰੁਤਬਾ ਗੁਰਮੁਖੋ guru gobind singh ji ਮਹਾਰਾਜ ਜੀਆਂ ਨੇ ਕੇਸਾਂ ਨੂੰ ਬਖਸ਼ਿਸ਼ ਕੀਤਾ ਹੈ।
ਬਖਸ਼ਿਸ਼ ਕੀਤਾ ਹੈ।
ਇਹ ਸਾਡਾ ਵੀ ਫਰਜ਼ ਬਣਦਾ ਹੈ ਗੁਰਮੁਖੋ ਕੇਸਾਂ ਦਾ ਸਤਿਕਾਰ ਕਰਨਾ,
ਸਤਿਕਾਰ ਕਰਨਾ,
ਕੇਸਾਂ ਦੀ ਸੇਵਾ ਤੇ ਸੰਭਾਲ ਕਰਨੀ ਚਾਹੀਦੀ ਹੈ।
ਸੰਭਾਲ ਕਰਨੀ ਚਾਹੀਦੀ ਹੈ।
ਇੱਕ ਅੱਜ ਬਹੁਤ ਟ੍ਰੈਂਡ ਚੱਲਿਆ ਹੋਇਆ ਹੈ ਗੁਰਮੁਖੋ,
ਗੁਰਮੁਖੋ,
ਗਲੀਆਂ ਦੇ ਵਿੱਚ ਕੇਸਾਂ ਨੂੰ ਖਰੀਦਣ ਵਾਲੇ ਬੜੇ ਫਿਰਦੇ ਨੇ।
ਵਾਲੇ ਬੜੇ ਫਿਰਦੇ ਨੇ।
ਕੋਈ ਕਹਿੰਦਾ 1000 ਰੁਪਇਆ ਮਿਲੂਗਾ, ਕੋਈ ਕਹਿੰਦਾ 2000 ਮਿਲੂ, ਕੋਈ ਕਹਿੰਦਾ 5000 ਮਿਲੂਗਾ।
5000 ਮਿਲੂਗਾ।
ਗੁਰਮੁਖੋ, ਇਹਨਾਂ ਕੇਸਾਂ ਵਾਸਤੇ ਸਿੰਘਾਂ ਸ਼ਹੀਦਾਂ ਨੇ ਆਪਣੀਆਂ ਸ਼ਹਾਦਤਾਂ ਦੇ ਦਿੱਤੀਆਂ।
ਦੇ ਦਿੱਤੀਆਂ।
ਇਹ ਕੇਸਾਂ ਵਾਸਤੇ ਪਤਾ ਨਹੀਂ ਕਿੰਨੇ ਸਿਰ ਲੱਗੇ ਹਨ।
ਕੇਸਾਂ ਵਾਸਤੇ ਸਿਰ ਲੱਗੇ ਹਨ।
ਸੋ ਘੱਟੋ ਘੱਟ ਗੁਰਸਿੱਖਾਂ ਨੇ ਇਹ ਗਲਤੀ ਕਦੇ ਨਹੀਂ ਕਰਨੀ ਕਿ ਆਪਣੇ ਕੇਸ ਕਦੇ ਵੇਚਣੇ ਨਹੀਂ।
ਕਦੇ ਵੇਚਣੇ ਨਹੀਂ।
ਅਸੀਂ ਕੰਘੀ ਕਰਦੇ ਹਾਂ, ਕੇਸ ਇਕੱਠੇ ਕਰੀ ਜਾਂਦੇ ਹਾਂ, ਲਿਫਾਫੇ ਵਿੱਚ ਆਇਆ ਖਰੀਦਣ ਵਾਲਾ, ਅਸੀਂ ਵੇਚ ਦਿੰਦੇ ਹਾਂ।
ਅਸੀਂ ਵੇਚ ਦਿੰਦੇ ਹਾਂ।
ਇਹਨਾਂ ਕੇਸਾਂ ਦੀ ਕਦਰ ਨੂੰ ਪਹਿਚਾਣੀਏ ਗੁਰਮੁਖੋ, ਐਵੇਂ ਨਾ 2-2 3-3 ਰੁਪਏ ਪਿੱਛੇ ਕੇਸ ਵੇਚ ਦਿਆ ਕਰੋ।
ਕੇਸ ਵੇਚ ਦਿਆ ਕਰੋ।
ਕੇਸਾਂ ਦੀ ਸੰਭਾਲ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕੇਸਾਂ ਨੂੰ ਬਹੁਤ ਮਹੱਤਤਾ ਦਿੱਤੀ ਹੈ।
ਮਹੱਤਤਾ ਦਿੱਤੀ ਹੈ।
ਸੋ ਗੁਰਮੁਖੋ ਰਹੋ ਵਿਚਾਰ ਸਤਿਗੁਰ ਸੱਚੇ।